ਮੈਂ ਤੁਹਾਨੂੰ ਪਹਿਲਾਂ ਵੀ ਜਿਹੜੀ ਬੇਨਤੀ ਕਰਕੇ ਹਟਿਆ ਕੱਲ੍ਹ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਫਸਾਉਣ ਦੀਆਂ, ਮਰਵਾਉਣ ਦੀਆਂ ਵੱਡੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਇਹ ਤੁਸੀਂ ਦੇਖੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਚਿੱਠੀਆਂ ਕਿਵੇਂ ਪਹੁੰਚ ਜਾਂਦੀਆਂ ਨੇ, ਕਿਵੇਂ ਭਾਈ ਅਮ੍ਰਿਤਪਾਲ ਸਿੰਘ ਨੂੰ ਜਲੀਲ ਕੀਤਾ ਜਾ ਰਿਹਾ। ਜਿਸ ਦੇ ਭਾਈ ਅਮ੍ਰਿਤਪਾਲ ਸਿੰਘ ਨੂੰ ਫੜਨਾ ਸੀ, ਉਹਨੂੰ ਬੜਾ ਉਹਦੀ ਕਿਰਦਾਰਕੁਸ਼ੀ ਕੀਤੀ ਗਈ। ਕਿਤੇ ਉਹਦੀਆਂ ਫੋਟੋਆਂ ਐਡਿਟ ਕਰਕੇ ਕੋਈ ਰੇਹੜੀ ਤੇ ਦਿਖਾ ਦਿੰਦਾ ਸੀ, ਕੋਈ ਕਿਤੇ ਦਿਖਾ ਦਿੰਦਾ ਸੀ, ਕੋਈ ਕਿਤੇ ਦਿਖਾ ਦਿੰਦਾ ਸੀ। ਮੈਂ ਇਹਨਾਂ ਲੋਕਾਂ ਨੂੰ ਪੁੱਛਣਾ ਹੋਵਾਂ ਜਿਹੜੇ ਅੱਜ ਕਹਿੰਦੇ ਆ ਕਿ ਰੇਹੜੇ ਤੇ ਤੁਹਾਡਾ ਜਾਂਦਾ ਸੀ, ਸੰਤ ਜਾਂਦਾ ਸੀ, ਤੁਹਾਡਾ ਅਮ੍ਰਿਤਪਾਲ ਰੇਹੜੇ ਤੇ ਜਾਂਦਾ ਸੀ। ਉਹ ਕਮੀਨਿਓ ਖੱਚੋ, ਉਹ ਤੁਸੀਂ ਇਹ ਕੰਮ ਤਾਂ ਬੱਚੇ ਵੀ ਨਹੀਂ ਕਰਦੇ। ਤੇ ਵੱਡਾ ਆਦਮੀ ਜਿਹਦਾ ਉੱਤੇ ਸਾਰੀ ਜਿਹੜੀ ਕਈ ਕਈ ਜ਼ਿਲ੍ਹਿਆਂ ਦੀ ਪੁਲਿਸ ਲੱਗੀ ਹੋਈ ਆ, ਪੂਰੀ ਪੰਜਾਬ ਦੀ ਤੇ ਕੇਂਦਰ ਸਰਕਾਰ ਦੀ ਸਰਕਾਰਾਂ ਪਿੱਛੇ ਪਈਆਂ ਨੇ, ਤੇ ਉਹ ਕਿਸੇ ਦੀ ਰੇਹੜੀ ਉੱਤੇ ਚੜੂਗਾ? ਤੁਸੀਂ ਕੈਮਰੇ ਮੂਹਰੇ ਜਿਸ ਨੂੰ ਮਰਜ਼ੀ ਜਾ ਕੇ ਬੁਲਾ ਲਓ, ਜਿੱਦੇ ਤੁਸੀਂ ਕਿਰਦਾਰਕੁਸ਼ੀ ਕਰਨੀ ਆ, ਜੋ ਮਰਜ਼ੀ ਕਰ ਲਓ। ਬੜੀ ਕਿਰਦਾਰਕੁਸ਼ੀ ਤੁਸੀਂ ਕਰਕੇ ਵੇਖੀ ਆ, ਪਰ ਭਾਈ ਅਮ੍ਰਿਤਪਾਲ ਸਿੰਘ ਨੂੰ 4 ਲੱਖ ਲੋਕਾਂ ਨੇ ਵੋਟਾਂ ਦੇ ਨਾਲ ਜਿਤਾ ਜ਼ਰੂਰ ਦਿੱਤਾ ਤੇ 2 ਲੱਖ ਪਲੱਸ ਵੋਟਾਂ ਦੇ ਨਾਲ ਸਾਰੇ ਪੰਜਾਬ ਤੋਂ ਜਿੱਤਿਆ। ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਆ ਦਬਾਬੀ ਆ, ਧਬਾਬੀ ਆ, ਜਾਂ ਜਿਹੜਾ ਇੱਕ ਹੋਰ ਆ ਲਾਣਾ ਪੱਲੀ ਚੁੱਕ ਮਹਿਕਮਾ। ਮੈਂ ਕਹਿਣਾ ਹੁੰਦਾ ਕਿ ਜਿਹੜੇ ਕਹਿੰਦੇ ਆ ਕਿ ਅਸੀਂ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਕਰਾ ਦੇਵਾਂਗੇ, ਅਸੀਂ ਫਲਾਨਾ ਕਰਾ ਦਾਂਗੇ, ਅਸੀਂ ਧਮਕਾ ਕਰਾ ਦਾਂਗੇ, ਜੋ ਮਰਜ਼ੀ ਕਰਾ ਲਓ, ਪਰ ਪੰਜਾਬ ਦੇ ਲੋਕਾਂ ਦਾ ਮੈਂ ਦੇਖਦਾ ਕਿ ਕਮੈਂਟ ਪੜ੍ਹਦਾਗਾ ਜਾਂ ਜਿਵੇਂ ਉਹਨਾਂ ਦੀ ਅੱਜ ਮੈਂਬਰਸ਼ਿਪ ਭਰਨ ਸ਼ੁਰੂ ਹੋ ਚੁੱਕੀ ਆ, ਲੱਖਾਂ ਦੀ ਤਾਦਾਦ ਵਿੱਚ, ਸੈਂਕੜੇ ਦੀ ਤਾਦਾਦ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਜਿਹੜੀ ਉਹਦੀ ਪਾਰਟੀ ਵੱਲੋਂ, ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਭਰੀ ਜਾ ਰਹੀ ਆ। ਜਿਹੜੇ ਕਹਿੰਦੇ ਸੀ ਮਨਦੀਪ ਸਿੱਧੂ ਪਰਾਂ ਗਾ, ਜਿਹੜੇ ਕਹਿੰਦੇ ਸੀ ਬੀਬੀ ਜਸਵੰਤ ਕੌਰ, ਮਾਫ ਕਰਨਾ, ਮੈਂ ਪਰਮੀਤ ਕੌਰ ਖਾਲੜਾ ਵਿੱਚ ਨਹੀਂ, ਸਾਰੇ ਵਿੱਚ ਆ। ਬੜਾ ਸਰਕਾਰਾਂ ਦਾ ਜ਼ੋਰ ਲੱਗਿਆ ਕਿ ਇਹਨੂੰ ਵੀ ਤੋੜ ਦਈਏ, ਉਹਨੂੰ ਵੀ ਤੋੜ ਦਈਏ, ਉਹਨਾਂ ਨੂੰ ਵੀ ਡਰਾਵੇ ਦੇ ਦਈਏ, ਉਹਨਾਂ ਨੂੰ ਵੀ ਡਰਾਵੇ ਦੇ ਦਈਏ। ਪਰ ਇਹ ਸਾਰੀਆਂ ਸਰਕਾਰ ਦੀਆਂ ਚਾਲਾਂ ਨੇ ਜਿਹੜੀਆਂ, ਜਾਂ ਲਾਰੈਂਸ ਬਿਸ਼ਨੋਈ ਤੋਂ ਚਿੱਠੀ ਪਾ ਦੇਣੀ, ਜਿਹੜੀ ਵੀਡੀਓ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਚਿੱਠੀਆਂ ਪਾ ਦੇਣੀਆਂ ਜਾਂ ਧਮਕੀਆਂ ਦੇਣੀਆਂ ਜਾਂ ਡਰਾਵੇ ਦੇਣੇ ਕਿ ਤੁਹਾਨੂੰ ਪੁਲਿਸ ਫੜ ਲਊ, ਤੁਹਾਨੂੰ ਐਂ ਹੋ ਜੂ, ਤੁਹਾਨੂੰ ਵਾਹ ਹੋ ਜੂ। ਇਹ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਜਾਂ ਇੰਟੈਲੀਜੈਂਸ ਏਜੰਸੀਆਂ ਹੁੰਦੀਆਂ ਨੇ, ਕੇਂਦਰ ਸਰਕਾਰ ਤੇ ਡੀਪ ਸਟੇਟ ਆ, ਇਹ ਤੁਹਾਡੇ ਉੱਤੇ ਨਿਗਾਹ ਰੱਖਦੀਆਂ ਨੇ, ਤੁਹਾਨੂੰ ਡਰਾਵੇ ਦਿੰਦੀਆਂ ਨੇ। ਕਈ ਲੋਕ ਤਾਂ ਥੋੜ੍ਹੇ ਡਰਾਵੇ ਨਾਲ ਡਰ ਕੇ ਜਿਹੜੇ ਪਰੇ ਹੋ ਜਾਂਦੇ ਨੇ। ਹੁਣ ਕਈਆਂ ਨੇ ਜਿਨ੍ਹਾਂ ਨੇ ਆਪਣਾ, ਆਪਾਂ ਇਹ ਕਹਿ ਦਈਏ ਕਿ ਕੱਫਣ ਸਿਰ ਤੇ ਬੰਨ੍ਹ ਲਏ, ਜਿਨ੍ਹਾਂ ਨੇ ਕਹਿਤਾ ਕਿ ਭਾਈ ਤੁਰਨਾ ਤਾਂ ਅਸੀਂ ਇੱਧਰ ਹੀ ਤੁਰਨਾ ਗਾ ਤੇ ਜੋ ਤੁਸੀਂ ਮਰਜ਼ੀ ਕਰ ਲਓ।
ਫਿਰ ਤਾਂ ਇਸ ਕਰਕੇ ਜਿਹੜਾ ਕਿਸਾਨੀ ਸੰਘਰਸ਼ ਆ, ਤਾਂ ਉਹਨਾਂ ਉੱਤੇ ਹਜ਼ਾਰਾਂ ਪਰਚੇ ਪੈਂਦੇ ਆ, ਉਹ ਤਾਂ ਘਰੇ ਬਹਿ ਜਾਂਦੇ ਅੱਜ ਨੂੰ ਕਿ ਸਾਡੇ ਉੱਤੇ ਭਾਈ 307 ਦਾ ਪਰਚਾ ਪੈ ਗਿਆ, ਸਾਡੇ ਤੇ ਫਲਾਨਾ ਪਰਚਾ ਪੈ ਗਿਆ। 15-15, 20-20 ਪਰਚੇ ਪਏ ਹੋਏ ਨੇ ਕਿਸਾਨਾਂ ਉੱਤੇ, ਪਰ ਕਦੇ ਪੁਲਿਸ ਨੇ ਗ੍ਰਿਫਤਾਰ ਕਿਉਂ ਨਹੀਂ ਕੀਤੇ? ਪਤਾ ਹੈਗਾ ਕਿ ਜਥੇਬੰਦੀਆਂ ਨੇ, ਲੱਖਾਂ ਲੋਕ ਪਿੱਛੇ ਖੜ੍ਹੇ ਨੇ, ਤੁਹਾਡੀ ਤਾਕਤ ਨਹੀਂ ਕਿ ਤੁਸੀਂ ਉਹਨਾਂ ਨੂੰ ਅੰਦਰ ਡੱਕ ਸਕੋ। ਮਨਤੀਰ ਸਿੰਘ ਧੀਰ ਆ, ਸ਼ਾਇਦ ਧੇਰ ਆ, ਧਨੇਰ ਆ, ਉਮਰ ਕੈਦ ਹੋਈ ਸੀ, ਅਗਲਿਆਂ ਨੇ ਮਹੀਨਾ ਲਾ ਕੇ ਤੁਹਾਡੇ ਮੂਹਰੇ, ਜੇਲ੍ਹ ਦੇ ਮੂਹਰੇ ਧਰਨਾ ਤੇ ਬਰਨਾਲੇ ਵਿੱਚ ਛੁਡਾ ਲਿਆਂਦਾ। ਹੁਣ ਅੰਮ੍ਰਿਤਪਾਲ ਦੇ ਮਾਮਲੇ ਦੇ ਵਿੱਚ ਪੁਲਿਸ ਡਰਾਵੇ ਦੇ ਰਹੀ ਆ ਬਹੁਤੇ ਨੌਜਵਾਨਾਂ ਨੂੰ, ਪਰ ਬਹੁਤੇ ਨੌਜਵਾਨਾਂ ਦਾ ਕਹਿਣਾ ਗਾ, ਜਿੰਨੇ ਮਰਜ਼ੀ ਡਰਾਵੇ ਦੇ ਲਏ, ਉਹਨਾਂ ਨੇ ਕਿਹੜਾ ਕੋਈ ਗਲਤ ਪਾਸੇ ਜਾ ਰਹੇ ਨੇ। ਉਹ ਤਾਂ ਇੱਕ ਆਪਦੀ ਪਾਰਟੀ ਹੈ ਭਾਈ, ਜਿੱਥੇ ਜੀਅ ਕਰਦਾ ਹਰ ਇੱਕ ਪਾਰਟੀ ਦੇ ਵਿੱਚ ਇਹ ਡੈਮੋਕ੍ਰੇਸੀ ਹੈ। ਜੇ ਲੋਕਤੰਤਰ ਦਾ ਤੁਸੀਂ ਘਾਣ ਕਰ ਰਹੇ ਹੋ, ਜੇ ਤੁਸੀਂ ਡਰਾਵੇ ਦੇ ਰਹੇ ਹੋ, ਤਾਂ ਬਹੁਤ ਹੀ ਦੁੱਖ ਭਰੀ ਖਬਰ ਆ। ਪਰ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਦਿਨੋਂ ਦਿਨ ਚੜ੍ਹਤ ਆ, ਉਹਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਜਿਹੜੀ NSA ਆ, ਉਹ ਵੀ ਜਲਦੀ ਟੁੱਟਣ ਵਾਲੀ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿੰਨਾ ਕੁ ਟਾਈਮ ਜਿਹੜਾ ਜੇਲ੍ਹਾਂ ਦੇ ਵਿੱਚ ਡੱਕ ਲੈਣਗੀਆਂ ਸਰਕਾਰਾਂ? ਆਖਰ ਜਿੱਤ ਆ ਜਿਹੜੀ ਉਹ ਸੱਚ ਦੀ ਹੋਣੀ ਆ, ਕਿਉਂਕਿ ਮੈਂ ਪਹਿਲਾਂ ਕਿਹਾ ਕਿ ਪਰਚੇ ਕਰਨੇ ਬੜੇ ਸੌਖੇ ਹੁੰਦੇ ਆ। ਪਰਚੇ ਪੁਲਿਸ ਦੇਣੀ, ਪੁਲਿਸ ਨੂੰ ਪਰਚੇ ਕਰ ਦਿੰਦੀ ਆ, ਪਰ ਉਹਨੂੰ ਗਾਹਾਂ ਕੋਰਟ ਦੇ ਵਿੱਚ ਪ੍ਰੂਫ ਕਿਵੇਂ ਕਰਨਾ, ਉਹ ਬੜਾ ਔਖਾ ਹੁੰਦਾ। ਬੜੇ ਬੜੇ ਜਿਹੜੇ ਹੱਲ ਜਾਂਦੇ ਨੇ ਜਿਹੜੇ ਕੋਰਟ ਦੇ ਨਾਂ ਨੂੰ, ਕਿ ਪੁਲਿਸ ਦਾ ਆਪ ਨੂੰ ਸਾਰਾ ਪਤਾ ਹੁੰਦਾ ਹੈਗਾ, ਪੁਲਿਸ ਦੀ ਵੀ ਇੱਕ ਮਜਬੂਰੀ ਹੁੰਦੀ ਆ। ਉਹਨਾਂ ਤੇ ਅਫਸਰਸ਼ਾਹੀ ਦਾ ਜਿਹੜਾ ਜ਼ੋਰ ਹੁੰਦਾ ਹੈਗਾ, ਉਹਨਾਂ ਨੂੰ ਇੱਕ ਜਿਹੜਾ ਮਜਬੂਰੀ ਵੱਸ ਜਿਹੜਾ ਪਾਉਣੇ ਪੈਂਦੇ ਨੇ। ਪਤਾ ਸਾਰਾ ਕੁਝ ਉਹਨਾਂ ਨੂੰ ਵੀ ਆ ਕਿ ਸਾਥੋਂ ਜਿਹੜੇ ਗਲਤ ਕੰਮ ਕਰਵਾਏ ਜਾ ਰਹੇ ਨੇ ਜਾਂ ਪਹਿਲੇ 90-92 ਦਹਾਕੇ ਵਿੱਚ ਕਰਾਏ ਸੀ, ਤੇ ਅੱਜ ਉਹ ਪੁਲਿਸ ਮੁਲਾਜ਼ਮ ਜਿਹੜੇ ਬੁੱਢੇ ਹੋ ਚੁੱਕੇ ਨੇ, ਜਿਨ੍ਹਾਂ ਦੀ 60-65 ਸਾਲ ਦੀ ਉਮਰ ਹੋ ਚੁੱਕੀ ਆ, 70 ਸਾਲ ਦੀ, ਅੱਜ ਉਹਨਾਂ ਨੂੰ ਉਮਰ ਭਰ ਦੀ ਜਿਹੜੀ ਸਜ਼ਾ ਹੋ ਰਹੀ ਆ। ਅੱਜ ਉਹਨਾਂ ਪੁਲਿਸ ਵੱਲਾਂ ਜੇ ਆਪਾਂ ਝਾਤੀ ਮਾਰੀਏ, ਮੈਂ ਪੁਲਿਸ ਵਾਲੇ ਭਰਾਵਾਂ ਨੂੰ ਕਹਿਣਾ ਗਾ, ਵੇਖੋ ਕਿ ਡਿਊਟੀ ਤੁਹਾਡੀ ਕਰਨ ਦਾ ਹੱਕ ਬਣਦਾ, ਤੁਹਾਡਾ ਫਰਜ਼ ਬਣਦਾ, ਸੰਵਿਧਾਨ ਦੀ ਸਹੁੰ ਖਾਂਦੇ ਹੋ ਜੇਕਰ ਤੁਸੀਂ, ਤਾਂ ਸਹੀ ਡਿਊਟੀ ਨਿਭਾਓ, ਕਿਸੇ ਤੋਂ ਰਿਸ਼ਵਤ ਨਾ ਲਓ, ਕਿਸੇ ਨਾਲ ਧੱਕੇਸ਼ਾਹੀ ਨਾ ਕਰੋ। ਠੀਕ ਆ ਕਿ ਕਾਨੂੰਨ ਦੇ ਮੁਤਾਬਕ ਤੁਹਾਡਾ ਜਿਹੜਾ ਇੰਨਾ ਕੁ ਪਰਚਾ ਬਣਦਾ, ਓਨਾ ਪਾਓ। ਇਹ ਨਹੀਂ ਕਿ ਕਿਸੇ ਨੇ ਵਾਲੀਆਂ ਪੱਟ ਲਈਆਂ, ਉਹਦੇ ਉੱਤੇ ਪਾਊਡਰ ਪਾ ਦਿੱਤਾ, ਕਿਸੇ ਨੇ ਹੋਰ ਕੰਮ ਕਰ ਦਿੱਤਾ, ਉਹ 'ਤੇ ਫਲਾਨਾ ਪਰਚਾ ਪਾ ਦਿੱਤਾ। ਕਹਿੰਦੇ ਕੁਛ ਓ, ਕਰਦੇ ਕੁਛ ਓ, ਇਹ ਸਾਰਾ ਕੁਝ ਇਹ ਅੱਜ ਹੋ ਰਿਹਾ ਹੈਗਾ।
60-70% ਜਿਹੜੇ ਝੂਠੇ ਕੇਸ ਨੇ ਜਿਹੜੇ ਅੱਜ ਉਹ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਬੰਦੇ, 60-70% ਝੂਠੇ ਕੇਸ ਨੇ, ਹੋ ਸਕਦਾ ਇਹ ਤੋਂ ਜ਼ਿਆਦਾ ਹੋਣ। ਤੇ ਅੱਜ ਉਹ ਲੋਕ ਜਾਂ ਜਿਨ੍ਹਾਂ ਦੇ ਕੋਈ ਭੈਣ ਗਿਆ, ਕਿਸੇ ਦਾ ਭਾਈ ਗਿਆ, ਕਿਸੇ ਦਾ ਪੁੱਤਰ ਗਿਆ, ਕਿਸੇ ਦਾ ਪਤੀ ਗਿਆ, ਉਹਨਾਂ ਨੂੰ ਪੁੱਛ ਕੇ ਦੇਖੋ। ਠੀਕ ਹੈ ਕਿ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹਨਾਂ ਨੂੰ ਪਤਾ ਹੈਗਾ, ਪਰ ਉਹ ਭੁਗਤ ਵੀ ਰਹੇ ਨੇ, ਉਹਨਾਂ ਨੂੰ ਕੋਈ ਸ਼ਿਕਵਾ ਵੀ ਨਹੀਂ। ਪਰ ਜਿਹੜੇ ਨਜਾਇਜ਼ ਫਸਾਏ ਹੋਏ ਨੇ, ਨਜਾਇਜ਼ ਜੇ ਕਿਸੇ ਨਾਲ ਕੋਈ ਚੜ੍ਹ ਗਿਆ, ਕਿਸੇ ਨੇ ਹੱਥ ਦੇ ਦਿੱਤਾ, ਉਹਦੇ 'ਤੇ ਵੀ ਪਰਚਾ ਪਾ ਦਿੱਤਾ। ਜੇ ਕੋਈ ਕਿਸੇ ਨਾਲ ਰਲ ਗਿਆ, ਉਹਦੇ 'ਤੇ ਵੀ ਪਰਚਾ ਪਾ ਦਿੱਤਾ। ਕਹਿਣ ਦਾ ਭਾਵ ਕਿ ਜਿਹੜੇ ਬਹੁਤ ਜ਼ਿਆਦਾ ਜਿਹੜੇ ਨੇ ਨਜਾਇਜ਼ ਝੂਠੇ ਕੇਸ ਪਾਏ ਜਾ ਰਹੇ ਨੇ। ਹੁਣ ਅੰਮ੍ਰਿਤਪਾਲ ਉੱਤੋਂ ਜਿਹੜੀਆਂ ਨੇ, ਅੰਮ੍ਰਿਤਪਾਲ ਤੋਂ ਕਿਉਂ ਸਰਕਾਰਾਂ ਡਰੀਆਂ ਨੇ? ਕਿਉਂ ਪੰਜਾਬ ਸਰਕਾਰ ਡਰੀ ਹੈ? ਕਿਉਂ ਬਾਦਲ ਕੇ ਡਰੇ ਨੇ? ਕਿਉਂ ਸੈਂਟਰ ਸਰਕਾਰ ਡਰੀ ਹੈ? ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਰੀਜਨ ਇਹਦਾ ਇੱਕ ਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ 2027 ਵਿੱਚ ਕਿਤੇ ਲੋਕ ਮੁੱਖ ਮੰਤਰੀ ਨਾ ਬਣਾ ਦੇਣ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਇਹ ਸਰਕਾਰਾਂ ਕੁਝ ਵੀ ਕਰਾ ਸਕਦੀਆਂ, ਕੁਝ ਵੀ ਕਰ ਸਕਦੀਆਂ ਨੇ। ਜਿਸ ਤਰ੍ਹਾਂ ਅੱਜ ਇਹ ਵੀਡੀਓ ਵਾਇਰਲ ਹੋ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਗੈਂਗਸਟਰ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿੰਨੇ ਕਿੰਨੇ ਉਹਨੇ ਮੁਕੱਦਮੇ ਨੇ ਉਹਦੇ ਉੱਤੇ, ਕਿਹੜੇ ਕਿਹੜੇ ਨਾਮੀ ਗੈਂਗਸਟਰ ਆ, ਜਿਹੜਾ ਕਿ ਕਹਿੰਦੇ ਕਹਾਉਂਦੇ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ, ਐਡਾ ਵੱਡਾ ਕਲਾਕਾਰ ਸੀ, ਸਲਮਾਨ ਖਾਨ ਨੂੰ ਧਮਕੀਆਂ ਦੇਈ ਜਾ ਰਿਹਾ ਜਿਹੜਾ, ਉਹ ਬੰਦੇ ਦੇ ਉੱਪਰ ਜੇਕਰ ਸੈਂਟਰ ਸਰਕਾਰ ਉਹਦੇ ਪਿੱਛੇ ਖੜ੍ਹੀ ਆ, ਏਜੰਸੀਆਂ ਉਹਦੇ ਪਿੱਛੇ ਖੜ੍ਹੀਆਂ ਨੇ, ਤਾਂ ਕਰਕੇ ਬੰਦੇ ਦਾ ਹੌਸਲਾ ਪੈ ਰਿਹਾ ਹੈਗਾ। ਨਹੀਂ ਤਾਂ ਦੂਜੇ ਦੇਖ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਐਨਕਾਊਂਟਰ ਕੀਤੇ ਜਾ ਰਹੇ ਨੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਮੁਹਿੰਮ ਆ, ਉਹਨੂੰ ਕਿਸ ਤਰ੍ਹਾਂ ਹੁੰਗਾਰਾ ਮਿਲ ਰਿਹਾ, ਇਹ ਵੀ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।